ਦੋਸਤੋ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਇੱਥੇ ਸਾਡੇ ਕੋਲੇ ਆ ਕੇ ਸਾਡੀ ਗੱਲ ਨੂੰ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਪਹੁੰਚਾਉਣ ਦਾ ਜਿਹੜਾ ਤੁਸੀਂ ਉਪਰਾਲਾ ਕਰ ਰਹੇ ਹੋ, ਇਹਦੇ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ।
ਰੇਟ ਚੈੱਕ ਕਰੋ।
ਮੈਂ ਸ਼ੁਕਰਗੁਜ਼ਾਰ ਹਾਂ ਕਿ ਤੁਸੀਂ ਸਾਡੀ ਅੱਜ ਐਟ ਏ ਟਾਈਮ ਦਿੱਤੇ ਹੋਏ ਸੱਦੇ ਨੂੰ ਸਵੀਕਾਰ ਕੇ ਇੱਥੇ ਪਹੁੰਚੇ ਹੋ। ਬੜੀ ਤੁਹਾਡੇ ਅਸੀਂ ਰਿਣੀ ਹਾਂ। ਦੋਸਤੋ, ਅੱਜ ਇੱਥੇ ਜਿਹੜੀ ਆਪਾਂ ਕਨਵੈਨਸ਼ਨ ਕੀਤੀ ਹੈ, ਸਾਨੂੰ ਲੱਗ ਰਿਹਾ ਸੀਗਾ ਕਿ ਪਿਛਲੇ ਕੁਝ ਸਮੇਂ ਤੋਂ ਕਿਸ ਤਰੀਕੇ ਦੇ ਨਾਲ ਸਰਕਾਰ ਇੱਕ ਪਾਸੇ ਸਾਡੇ ਤੇ ਹਮਲਾਵਰ ਹੈ ਤੇ ਦੂਜੇ ਪਾਸੇ ਸਾਡੀ ਏਕਤਾ ਨੂੰ ਖਿੰਡਾਉਣ ਦੀਆਂ ਸਾਜ਼ਿਸ਼ਾਂ ਰਚ ਰਹੀ ਹੈ।
ਹੂੰ। इसको कैप्चर पे लगा।
ਉਹਦੇ ਵਿੱਚੋਂ ਇੱਕ ਵੱਡਾ ਮੁੱਦਾ ਇਹਨਾਂ ਨੇ S Y L ਦਾ ਬਣਾ ਕੇ ਉਠਾ ਦਿੱਤਾ ਸੀ। ਉਹਦੇ ਤੇ ਚਰਚਾ ਕਰਨ ਦੀ ਲੋੜ ਲੱਗੀ ਸਾਨੂੰ ਕਿ ਆਪਾਂ ਚਰਚਾ ਤਾਂ ਕਰੀਏ ਕਿ ਵੀ ਇਹ ਹੈ ਕੀ। ਉਹ ਚਰਚਾ ਹੋਈ ਆ। ਇੱਥੇ ਹਰਿਆਣੇ ਦੀਆਂ ਜਥੇਬੰਦੀਆਂ ਆਈਆਂ, ਪੰਜਾਬ ਦੀਆਂ ਆਰਗੇਨਾਈਜੇਸ਼ਨਾਂ ਆਈਆਂ, ਜਿਹੜੀਆਂ ਪੰਜਾਬ ਪ੍ਰਤੀ ਹਰਿਆਣੇ ਦੀ ਏਕਤਾ ਦੇ ਉੱਤੇ ਚਿੰਤਤ ਸੀ ਕਿ ਏਕਤਾ ਰਹਿਣੀ ਚਾਹੀਦੀ ਹੈ। ਉਹਨਾਂ ਸਾਰਿਆਂ ਨੇ ਖੁੱਲ੍ਹ ਕੇ ਇੱਥੇ ਵਿਚਾਰਾਂ ਕੀਤੀਆਂ ਹੈ, ਜਿਨ੍ਹਾਂ ਦੇ ਵਿੱਚੋਂ ਬਹੁਤ ਸਾਰੀਆਂ ਗੱਲਾਂ ਨਿਕਲ ਕੇ ਬਾਹਰ ਆਈਆਂ। ਇੰਪੋਰਟੈਂਟ ਗੱਲ ਇਹ ਆ ਕਿ ਦੇਖੋ, ਰੌਲਾ ਇਹ ਹੋਣਾ ਚਾਹੀਦਾ ਕਿ ਸਾਡੇ ਦੇਸ਼ ਦੇ ਕਿਸਾਨ ਦੇ ਹਰ ਖੇਤ ਤੱਕ ਪਾਣੀ ਦੇਣਾ ਹੈ। ਕਿੱਥੋਂ ਦੇਣਾ ਹੈ, ਇਹ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਪਾਣੀ ਦੇਵੇ। ਇਹ ਨਾ ਦੇਵੇ ਕਿ ਮੈਂ ਇਹਦੇ ਤੋਂ ਖੋਹ ਕੇ ਉਹਨੂੰ ਦੇਣਾ, ਉਹਦੇ ਤੋਂ ਖੋਹ ਕੇ ਇਹਨੂੰ ਦੇਣਾ। ਇਹ ਜਿਹੜਾ ਅਸੀਂ ਦੇਖ ਰਹੇ ਹਾਂ, ਇਕੱਲੇ ਹਰਿਆਣੇ 'ਚ ਨਹੀਂ ਹੈ, ਪੰਜਾਬ ਹੈ ਵਰਸਸ ਹਰਿਆਣਾ, ਉਧਰਲੇ ਪਾਸੇ ਤਾਮਿਲਨਾਡੂ ਤੇ ਕਰਨਾਟਕਾ ਦੀ ਆਪਸ ਵਿੱਚ ਲੜਾਈ ਪਵਾਈ ਹੋਈ ਹੈ ਕਾਵੇਰੀ ਨਦੀ ਦਾ ਮੁੱਦਾ ਉਠਾ ਕੇ, ਜਿਸ ਤਰੀਕੇ ਦੇ ਨਾਲ ਅੱਜ ਕੱਲ੍ਹ ਨਿਕਲ ਕੇ ਸਾਹਮਣੇ ਸਾਫ਼ ਹੋ ਕੇ ਆਈ ਹੈ। ਦੇਖੋ, ਇਹ ਇੱਕ ਲੜਾ ਕੇ ਰੱਖਣ ਦਾ ਸ਼ੜਯੰਤਰ, ਸਾਜ਼ਿਸ਼। ਆਪਾਂ ਪਿੱਛੇ ਦੇਖਿਆ, ਅੰਦੋਲਨ ਲੜਿਆ ਐਨ। ਜਦੋਂ ਆਪਾਂ ਅੰਦੋਲਨ ਲੜ ਰਹੇ ਸੀ, ਉਸ ਵੇਲੇ ਵੀ ਬੀਜੇਪੀ ਨੇ ਔਰ ਆਰਐਸਐਸ ਦੇ ਕੁਝ ਲੋਕਾਂ ਨੇ ਹਰਿਆਣੇ ਦੇ ਪਿੰਡਾਂ ਦੇ ਵਿੱਚ ਗਏ, ਉੱਥੇ ਯਾਤਰਾ ਕੀਤੀ, ਪਿੰਡਾਂ 'ਚ ਮੀਟਿੰਗਾਂ ਕੀਤੀਆਂ, ਇਹ ਕਿਹਾ ਕਿ ਪੰਜਾਬ ਵਾਲਿਆਂ ਤੋਂ अगर वो आपके बड़े भाई हैं तो उनसे पहले पानी मांगे। ਬੜਾ ਉਕਸਾਉਣ ਦਾ ਯਤਨ ਕੀਤਾ, ਲੇਕਿਨ ਹਰਿਆਣੇ ਦੇ ਕਿਸਾਨਾਂ ਨੇ ਬੜੀ ਸਮਝਦਾਰੀ ਤੋਂ ਕੰਮ ਲੈਂਦਿਆਂ ਉਹਨਾਂ ਦੀ ਉਸ ਯਤਨ ਨੂੰ ਡਿਫਿਊਜ਼ ਕੀਤਾ। ਉਹਦੀ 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 ਕੋਈ ਮਤਲਬ ਪੰਚਾਇਤਾਂ ਪਿੰਡਾਂ ਦੇ ਵਿੱਚ ਲੋਕਾਂ ਨੇ ਨਹੀਂ ਹੋਣ ਦਿੱਤੀਆਂ। ਹੁਣ ਅੱਜ ਦੁਬਾਰਾ ਬਿਲਕੁਲ ਜਿਸ ਤਰ੍ਹਾਂ ਦਾ ਵਾਰ ਉਦੋਂ ਸੀ ਸਾਡੇ ਉੱਤੇ ਕਿ ਅਸੀਂ ਤਿੰਨ ਕਾਨੂੰਨ ਆਏ ਸੀ, ਤਿੰਨ ਕਾਨੂੰਨਾਂ ਦੇ ਖਿਲਾਫ ਲੜੇ, ਅਸੀਂ ਸਮਝੇ ਕਿ ਸਾਡੀ ਜ਼ਮੀਨ ਜਾਏਗੀ, ਅੱਜ ਉਹੋ ਜਿਹਾ ਹੀ ਵਾਰ ਸਾਡੀਆਂ ਫਸਲਾਂ ਦੇ ਉੱਤੋਂ ਇੰਪੋਰਟ ਡਿਊਟੀ ਖਤਮ ਕਰਕੇ, ਸਾਡੀਆਂ ਫਸਲਾਂ ਦਾ ਲੱਕ ਤੋੜ ਕੇ, ਸਾਡੇ ਰੇਟ ਤੋੜ ਕੇ, ਕਿਸਾਨੀ ਦਾ ਲੱਕ ਤੋੜ ਕੇ, ਕਿਸਾਨੀ ਨੂੰ ਆਰਥਿਕ ਕਮਜ਼ੋਰ ਕਰਕੇ ਜ਼ਮੀਨ ਲੈਣ ਲਈ ਉਹ ਵਾਰ ਫੇਰ ਕੀਤਾ ਹੋਇਆ। ਇੱਕ ਪਾਸੇ ਉਹ ਵਾਰ ਕੀਤਾ, ਦੂਜੇ ਪਾਸੇ ਇਹ ਛੜਯੰਤਰ ਛੱਡ ਦਿੱਤਾ ਗਿਆ। ਔਰ ਇਹ ਹਮੇਸ਼ਾ ਸੱਤਾਧਾਰੀ ਲੋਕਾਂ ਲਈ ਇਹ ਰਾਸ ਆਉਂਦਾ ਹੈ।
ਔਰ ਉਹਦੇ ਤੇ ਉਹ ਕਰਦੇ ਹੀ ਹੁੰਦੇ ਨੇ ਕੰਮ। ਅਗਰ ਪੰਜਾਬ ਦੇ ਪਿੱਛੇ ਜਾ ਕੇ ਵੇਖੀਏ, ਪਿੱਛੇ ਇਤਿਹਾਸ ਕੰਨੀ ਜਾ ਕੇ ਦੇਖੀਏ, ਤਾਂ ਪੰਜਾਬ ਨੂੰ ਜਿਹੜਾ ਐਡਾ ਵੱਡਾ ਵੰਡਾ ਵੰਡਾਂ ਪਾਈਆਂ ਗਈਆਂ, ਉਹ ਇਤਿਹਾਸ ਗਵਾਹ ਹੈ ਕਿ ਪੰਜਾਬ ਨੇ ਦੇਸ਼ ਦੀ ਆਜ਼ਾਦੀ ਦੇ ਵਿੱਚ ਜਿੱਡਾ ਵੱਡਾ ਪਾਰਟੀਸਪੇਸ਼ਨ ਦਿੱਤਾ ਹੀ, ਜਿੱਡੀਆਂ ਵੱਡੀਆਂ ਕੁਰਬਾਨੀਆਂ ਦਿੱਤੀਆਂ, ਇਹ ਉਹਦਾ ਖਮਿਆਜਾ ਪੰਜਾਬ ਨੇ ਭੁਗਤਿਆ ਹੈ ਕਿ ਇੱਕ ਹਿੱਸਾ ਪਾਕਿਸਤਾਨ ਦੇ ਵਿੱਚ ਕੱਢਤਾ। ਫਿਰ ਲੱਗਿਆ ਕਿ ਹਜੇ ਵੀ ਪੰਜਾਬ ਲੜੂਗਾ, ਕਿ ਪੰਜਾਬ ਹਜੇ ਵੀ ਏਕਤਾ ਕਰ ਰਿਹਾ ਹੈ, ਇਹਨੂੰ ਕਿਵੇਂ ਖਿੰਡਾਇਆ ਜਾ ਸਕਦਾ ਹੈ? ਇੱਕ ਹਿੱਸਾ ਵਿੱਚੋਂ ਹਰਿਆਣਾ ਕਰਤਾ। ਹਰਿਆਣੇ ਦਾ ਫਿਰ ਅੱਗੇ ਜਾ ਕੇ ਗਾਂਹ ਜਾ ਕੇ ਪਾਣੀਆਂ ਦੀਆਂ ਲੜਾਈਆਂ ਪਵਾਤੀਆਂ। ਤੇ ਉਹ ਲੜਾਈਆਂ ਅੱਜ ਇੱਕ ਧਿਰ ਨੂੰ ਉੱਥੇ ਜ਼ੋਰ ਲਾ ਦਿੰਦੇ ਆ ਕਿ ਅਸੀਂ ਬੂੰਦ ਬੂੰਦ ਲੈ ਕੇ ਰਹਾਂਗੇ, ਇੱਕ ਧਿਰ ਇੱਥੇ ਜ਼ੋਰ ਲਾ ਦਿੰਦੀ ਹੈ, ਅਸੀਂ ਬੂੰਦ ਨਹੀਂ ਦਿਆਂਗੇ। ਔਰ ਪੰਜਾਬ ਤੇ ਹਰਿਆਣੇ ਦੀ ਏਕਤਾ ਨੂੰ ਭੰਗ ਕੀਤਾ ਤੇ ਲਗਾਤਾਰ ਸੱਤਾਧਾਰੀ ਲੋਕਾਂ ਨੇ ਆਪਦੀ ਕੁਰਸੀ ਦਾ ਆਨੰਦ ਮਾਣਦੇ ਰਹੇ ਨੇ। ਪਿਛਲੇ ਅੰਦੋਲਨ ਨੇ ਸਿੱਧ ਕਰਤਾ ਕਿ ਜਿੰਨੀ ਦੇਰ ਤੱਕ ਪੰਜਾਬ ਤੇ ਹਰਿਆਣਾ ਇਕੱਠੇ ਹੋ ਕੇ ਨਹੀਂ ਲੜਨਗੇ, ਓਨੀ ਦੇਰ ਤੱਕ ਅਜਿਹੇ ਤਾਨਾਸ਼ਾਹ ਲੋਕਾਂ ਨੂੰ ਨੱਥ ਨਹੀਂ ਪਾਈ ਜਾ ਸਕਦੀ। ਔਰ ਉਹ ਏਕਤਾ ਬਣਾਉਣ ਦੀ ਅੱਜ ਵੱਡੀ ਲੋੜ ਹੈ, ਕਿਉਂਕਿ ਦੁਬਾਰਾ ਉਹਨਾਂ ਨੇ ਸਾਡੀਆਂ ਫਸਲਾਂ ਤੋਂ ਇੰਪੋਰਟ ਡਿਊਟੀਆਂ ਖਤਮ ਕਰਕੇ ਸਾਡੇ ਲੱਕ ਤੋੜਨ ਦਾ ਫਿਰ ਯਤਨ ਕੀਤਾ, ਜਿੱਧਰਲੇ ਪਾਸੇ ਸ਼ੜਯੰਤਰ ਰਚਿਆ ਜਾ ਰਿਹਾ ਹੈ। ਸਾਨੂੰ ਅੱਜ ਸਾਰਿਆਂ ਨੇ ਸਮਝ ਬਣਾਈ ਹੈ ਕਿ ਇਹ ਕੋਈ ਮੁੱਦਾ ਨਹੀਂ ਹੈ। ਪਾਣੀ ਅਗਰ ਦੇਣਾ ਹੈ ਤਾਂ ਸਾਨੂੰ ਸਮੂਥਲੀ ਸਾਰਿਆਂ ਨੂੰ ਇਕੱਠੇ ਹੋ ਕੇ ਮੰਗ ਕਰਨੀ ਚਾਹੀਦੀ ਹੈ ਕਿ ਸ਼ਾਰਦਾ ਜਮਨਾ ਲਿੰਕ ਚੈਨਲ ਪ੍ਰੋਜੈਕਟ ਹੈ ਜਿਹੜਾ ਉੱਨੀ ਸੌ ਅੱਸੀ ਤੋਂ ਕਾਗਜ਼ੀ ਕਾਰਵਾਈ ਸਾਰੀ ਕੰਪਲੀਟ ਪਈ ਆ, ਅਠਾਰਾਂ ਸੌ ਪੈਂਤੀ ਕਿਲੋਮੀਟਰ ਲੰਮੀ ਉਹ ਨਦੀ ਆ ਜਿਹਨੇ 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 ਸਾਨੂੰ ਲੋਕਾਂ ਨੂੰ ਪਾਣੀ ਦੇਣਾ ਹੈ। ਸਾਡੇ ਤੋਂ ਨਿਕਲ ਕੇ ਆਈ ਗੱਲਬਾਤ ਦੇ ਵਿੱਚੋਂ ਸਾਡੇ ਜਿਹੜੇ ਮੁੰਡਿਆਂ ਨੇ ਉਹਨੂੰ ਸਟੱਡੀ ਕੀਤਾ ਕਿ ਪੰਜ ਸਟੇਟਾਂ ਨੂੰ ਉਹਨੇ ਪਾਣੀ ਦੇਣਾ ਹੈ। ਅਗਰ ਉਹ ਨਦੀ ਪੰਜ ਸਟੇਟਾਂ ਨੂੰ ਪਾਣੀ ਦਿੰਦਾ ਔਰ ਇੰਨਾ ਪਾਣੀ ਹੈ ਉਹਨਾਂ ਦੇ ਕੋਲੇ ਉਹਦੇ ਵਿੱਚੋਂ ਆਉਣਾ ਕਿ ਉਹਦੇ ਚੋਂ ਸਾਢੇ ਨੌ ਐਮਐਫ ਪਾਣੀ ਥੋੜਾ ਨਹੀਂ ਹੁੰਦਾਗਾ, ਜਦੋਂ ਉਹਦਾ ਪਤਾ ਲੱਗਦਾ, ਜਦੋਂ ਉਹਦਾ ਅੰਕਲਨ ਕਰੀਦਾ ਕਿ ਕਿੰਨਾ ਪਾਣੀ ਆ। ਔਰ ਉਹ ਪਾਣੀ ਅਗਰ ਉੱਥੇ ਆਉਂਦਾ ਹੈ ਤਾਂ ਪੰਜਾਬ ਤੇ ਹਰਿਆਣੇ ਦੀ ਲੜਾਈ ਖਤਮ। ਹੁਣ ਜੇ ਪੰਜਾਬ ਤੇ ਹਰਿਆਣੇ ਦੀ ਲੜਾਈ ਖਤਮ ਹੁੰਦੀ ਹੈ ਤੇ ਸੱਤਾਧਾਰੀ ਲੋਕਾਂ ਨੂੰ, ਸੱਤਾ ਤੇ ਬੈਠਿਆਂ ਨੂੰ ਫਿਰ ਇਹ ਔਖਾ ਔਖਿਆਈ ਆਉਂਦੀ ਹੈ ਕਿ ਇਹ ਲੋਕ ਫਿਰ ਇਕੱਠੇ ਹੋ ਗਏ ਤਾਂ ਫਿਰ ਇਹ ਸਾਨੂੰ ਸੱਤਾ ਦੇ ਉੱਤੇ ਆਰਾਮ ਨਾਲ ਆਪਦੀਆਂ ਮਨਮਰਜ਼ੀਆਂ ਨਹੀਂ ਕਰਨ ਦੇਣਗੇ। ਉਹਦੇ ਲਈ ਉਹਦੇ ਤੇ ਉੱਨੀ ਸੌ ਅੱਸੀ ਦੇ ਪ੍ਰੋਜੈਕਟ ਦੇ ਉੱਤੇ ਰੋਕ ਲਾ ਕੇ ਇਧਰਲੇ ਪਾਸੇ ਲੋਕਾਂ ਨੂੰ ਲੜਾਉਣ ਦਾ ਸ਼ੜਯੰਤਰ ਰਚਿਆ ਜਾ ਰਿਹਾ ਹੈ, ਜਿਹਨੂੰ ਅਸੀਂ ਬਿਲਕੁਲ ਕੰਡੈਮ ਕਰਦੇ ਹਾਂ। ਔਰ ਅਸੀਂ ਸਾਰੇ ਜਾਣੇ ਅੱਜ ਦੇ ਇਸ ਇਕੱਠ ਤੋਂ ਇਹ ਮੰਗ ਕਰਦੇ ਹਾਂ ਕਿ ਪੰਜਾਬ ਦੇ ਨਹੀਂ ਇਕੱਲੇ, ਹਰ ਦੇਸ਼ ਦੇ ਹਰ ਕਿਸਾਨ ਦੀ ਇੱਕ ਇੱਕ ਆਖਰੀ ਇੱਕ ਇੰਚ ਜ਼ਮੀਨ ਤੱਕ ਪਾਣੀ ਜਾਣਾ ਚਾਹੀਦਾ ਹੈ। ਔਰ ਉਹ ਪਾਣੀ ਪਹੁੰਚਾਉਣ ਦੇ ਲਈ ਉਹ ਜਿਹੜੇ ਪ੍ਰੋਜੈਕਟ ਰੋਕੀ ਬੈਠੀ ਹੈ ਸਰਕਾਰ, ਜਿੱਥੇ ਬੇਹਿਸਾਬਾ ਪਾਣੀ ਹੈ, ਉਹ ਪਾਣੀ ਨੂੰ ਲੈ ਕੇ ਆਵੇ।
ਦੂਸਰਾ ਹੈ ਕਿ ਜਿਹੜਾ ਵੱਡੀ ਮਾਤਰਾ ਦੇ ਵਿੱਚ ਤੁਸੀਂ ਦੇਖਿਆ ਹੈ, ਬਾਰਿਸ਼ਾਂ ਆਉਂਦੀਆਂ, ਹੜ੍ਹ ਆਉਂਦੇ, ਲੋਕ ਮਾਰੇ ਜਾਂਦੇ, ਲੋਕ ਬਰਬਾਦ ਹੋ ਜਾਂਦੇ ਆ। ਇਹਨਾਂ ਦੇ ਕੋਲੇ ਵਾਟਰ ਨੂੰ ਸਟੋਰ ਕਰਨ ਦੀ ਜਿਹੜੀ ਕਪੈਸਿਟੀ ਹੈ ਸਾਡੇ ਡੈਮਾਂ ਦੇ ਵਿੱਚ, ਉਹ ਬਹੁਤ ਛੋਟੀ ਰਹਿ ਗਈ। ਉਹਦੇ ਵੱਲ ਹੀ ਕਦੇ ਧਿਆਨ ਨਹੀਂ ਦਿੱਤਾ ਇਹਨਾਂ ਨੇ। ਨਵੇਂ ਡੈਮ ਬਣਾਉਣ ਦੇ ਉੱਤੇ ਕਦੇ ਧਿਆਨ ਨਹੀਂ ਦਿੱਤਾ ਔਰ ਉਹਨੂੰ ਪਾਣੀ ਨੂੰ ਸਟੋਰ ਕਰਨ ਦਾ, ਸੰਭਾਲਣ ਦੀ ਕਦੇ ਕੋਸ਼ਿਸ਼ ਨਹੀਂ ਕੀਤੀ, ਜਿਹੜਾ ਇੱਕ ਸਮੇਂ ਦੇ ਉੱਤੇ ਸਾਨੂੰ ਹੜ੍ਹਾਂ ਨਾਲ ਮਾਰਦਾ ਹੈ ਤੇ ਮਗਰੋਂ ਅਸੀਂ ਫਿਰ ਮਤਲਬ ਸੋਕੇ ਦਾ ਸੰਤਾਪ ਭੋਗਦੇ ਹਾਂ। ਸੋ ਇਹ ਇੰਨੀ ਗੱਲ ਮੈਂ ਕਰਨੀ ਸੀ। ਬਾਕੀ ਗੱਲ ਤੁਹਾਡੇ ਨਾਲ ਇਸ ਵਿਸ਼ੇ ਦੇ ਉੱਤੇ, ਕਿਉਂਕਿ ਸਾਰੀ ਮੈਂ ਕਰਾਂਗਾ ਤਾਂ ਗੱਲ।